ਪਿੱਛੇ ਕਰ ਪਿੱਛੇ।
ਤੇਰੇ ਵਾਲੇ ਚ ਵੀ ਸਾਫ਼ ਆਉਂਦੀ ਆ ਕੁੜੀ।
ਹੂੰ।
ਅਰੇ ਅਰੇ ਕਾਲਾ ਜਿਹਾ ਆਹ ਦੀ ਗੱਲ ਕਾਲਾ ਹੋ ਰਿਹਾ।
ਇਹਦੇ ਵਿੱਕੀ ਦੇ ਫਿਰ ਬਾਹਰ ਮੂਹਰੇ ਹੀ ਮਾਰਿਆ।
ਹੂੰ, ਉਧਰੋਂ ਭਜਾ ਕੇ ਲਿਆਏ ਨੇ, ਭੱਜ ਕੇ ਆਏ ਨੇ ਨਾ।
ਹੋਰ ਆਪਣੇ ਦੇਖ ਮਾੜੀ। ਉਹ ਬਹੁਤ ਇੱਟਾਂ ਰੋੜੇ ਮਾਰ ਲੈਂਦੇ।
ਆਹ ਤਾਂ ਦੋ ਬੰਦਿਆਂ ਦਾ ਪੱਕਾ ਚਾਹੀਦਾ, ਕੋਈ ਐ ਨਹੀਂ ਹੈਗੀ।
ਕੀ ਨਾਮ ਹੈ?
ਜਸਪ੍ਰੀਤ ਸਿੰਘ ਜੀ।
ਉਹਦੀ ਜਿਹੜਾ ਸੱਟ ਲੱਗੀ, ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਜੀ ਰਾਤ ਹੋਈ ਹੈ ਜੀ। ਰਾਤ ਵਿੱਚ ਅਣਪਛਾਤੇ ਸੀਗੇ ਅਤੇ ਤਿੰਨ ਮੇਨ ਸੀ ਮੁੰਡੇ ਮੂਹਰੇ, ਪ੍ਰਵਾਸੀ ਨੇ। ਇੱਕ ਦਾ ਨਾਮ ਅੰਮ੍ਰਿਤਪਾਲ ਹੈ, ਇੱਕ ਦਾ ਨਾਮ ਸੋਨੂੰ ਹੈ, ਇੱਕ ਖਾਨ ਖਾਨ ਹੈ ਜੀ ਬੰਦਾ। ਇਹ ਇਹਨਾਂ ਨੇ ਬੰਦੇ ਬੁਲਾਏ, ਇਹਨਾਂ ਨੇ ਬੰਦੇ ਬੁਲਾ ਕੇ ਸਾਡੇ ਘਰ 'ਤੇ ਹਮਲਾ ਕੀਤਾ। ਮੈਂ ਇਕੱਲਾ ਬਾਹਰ ਖੜ੍ਹਾ ਸੀਗਾ, ਮੇਰੇ ਨਿਹੱਥੇ 'ਤੇ ਸਾਰਿਆਂ ਨੇ ਇਹਨਾਂ ਨੇ ਟਕੂਏ ਕਿਰਪਾਨਾਂ ਲੈ ਕੇ ਮੇਰੇ ਉੱਤੇ ਇਕੱਲੇ ਉੱਤੇ ਵਾਰ ਕਰਤਾ ਜੀ ਇਹਨਾਂ ਨੇ।
ਨਹੀਂ, ਇਹ ਕੋਈ ਪੁਰਾਣੇ ਰਿਸ਼ਤਿਆਂ ਦੀ ਕੀ ਗੱਲ ਵਿੱਚ ਲੜਾਈ ਹੋਈ ਹੈ?
ਕੋਈ ਰੰਜਿਸ਼ ਨਹੀਂ ਜੀ ਹੈਗੀ, ਕੋਈ ਪੁਰਾਣੀ ਰੰਜਿਸ਼ ਨਹੀਂ। ਮੈਂ ਤਾਂ ਜਾਣਦਾ ਵੀ ਨਹੀਂ ਜੀ ਚੱਜ ਨਾਲ ਉਹਨਾਂ, ਮੈਂ ਤਾਂ ਤਿੰਨ ਜਣਿਆਂ ਨੂੰ ਪਛਾਣਦਾ ਏ ਵੀ ਇਹ ਬੰਦੇ ਮੈਂ ਦੇਖੇ ਹੋਏ ਸੀ ਜੋ ਮੇਰੇ ਨਿਗਾਹ 'ਚ ਸੀਗੇ, ਊਂ ਜਾਣ ਪਛਾਣ ਸੀਗੀ ਜਿਵੇਂ ਮੇਰੀ ਉਹਨਾਂ ਨਾਲ। ਉਹ ਬੰਦੇ ਸੀਗੇ ਜੀ ਵਿੱਚ, ਉਹ ਮੂਹਰੇ ਮੇਨ ਸੀਗੇ, ਇਹਨਾਂ ਨੇ ਬੁਲਾ ਕੇ ਘਰ ਦੇ ਉੱਤੇ ਹਮਲਾ ਕਰਾਤਾ ਸਾਰੇ ਉੱਤੇ ਜੀ।
ਕੀ ਗੱਲ ਕੀ ਹੋਈ? ਗੱਲ ਨਹੀਂ ਕੁਛ ਰੌਲਾ ਕੁਛ ਨਹੀਂ ਹੋਇਆ ਪਹਿਲਾਂ ਤੁਹਾਡਾ ਕੋਈ?
ਕੋਈ ਰੌਲਾ ਹੀ ਨਹੀਂ ਜੀ, ਕੋਈ ਗੱਲਬਾਤ ਪਤਾ ਹੀ ਨਹੀਂ ਸਾਨੂੰ। ਜੇ ਪਤਾ ਹੁੰਦਾ ਤਾਂ ਫਿਰ ਤਾਂ ਅਸੀਂ ਵੀ ਉਹ, ਮੈਂ ਤਾਂ ਐਂ ਖੜ੍ਹਾ ਸੀਗਾ ਜੀ ਗੇਟ ਬਾਹਰ।
ਅੱਛਾ, ਤੇ ਤੁਹਾਡੇ ਟਾਂਕੇ ਟੂਕੇ ਵੀ ਲੱਗੇ ਨੇ?
ਹਾਂ ਜੀ। ਟਾਂਕੇ ਲੱਗੇ ਹੋਏ ਨੇ ਜੀ ਸਿਰ 'ਤੇ, ਇੱਕ ਆਹ ਸਿਰ 'ਚ ਟਾਂਕੇ ਲੱਗੇ ਨੇ ਜੀ।
ਕਿੱਥੇ ਕਿੱਥੇ ਲੱਗੇ ਸੱਟ? ਠੀਕ ਹੈ।
ਠੀਕ ਹੈ, ਇੱਕ ਆਹ ਬਾਂਹ 'ਤੇ ਟਾਂਕੇ ਲੱਗੇ ਨੇ।
ਠੀਕ ਹੈ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਨਸਾਫ ਮੰਗਦੇ ਹਾਂ ਜੀ, ਇਨਸਾਫ ਚਾਹੀਦਾ ਬਸ। ਸਾਡੀ ਸੁਣਵਾਈ ਹੋ ਨਹੀਂ ਰਹੀ, ਸੁਣਵਾਈ ਹੋਵੇ ਸਾਡੀ। ਇਹਨਾਂ 'ਤੇ ਪਰਚਾ ਦਰਜ ਹੋ ਕੇ ਇਹਨਾਂ ਨੂੰ ਚੱਕਿਆ ਜਾਵੇ, ਜਿੱਥੇ ਜਿੱਥੇ ਹੈਗੇ ਨੇ ਸਾਰੇ ਖਿੱਚੇ ਜਾਣ। ਇਹਨਾਂ ਨੂੰ ਨੱਥ ਪਾਈ ਜਾਵੇ। ਜਿਹੜੇ ਪ੍ਰਵਾਸੀ ਆ ਕੇ ਹਰ ਇੱਕ 'ਤੇ ਪੰਜਾਬੀਆਂ 'ਤੇ ਹਮਲੇ ਕਰਦੇ ਨੇ, ਘਰਾਂ 'ਤੇ ਹਮਲੇ ਕਰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ ਜੀ, ਇਹ ਫੜੇ ਜਾਣ।
ਕੀ ਨਾਮ ਵੀਰੇ?
ਸੋਨੂੰ ਆ ਵੀਰ ਜੀ ਮੇਰਾ ਨਾਮ।
ਸੋਨੂੰ ਵੀਰੇ, ਕੀ ਗੱਲ ਹੋਈ ਜਿਹੜੀ ਲੜਾਈ ਹੈ?
ਲੜਾਈ ਵੀਰ ਜੀ, ਅਸੀਂ ਇਹਨਾਂ ਦੀ ਕੁੜੀ ਨੂੰ ਰੋਕਦੇ ਸੀ ਵੀ ਸਾਡੇ ਘਰੇ ਨਾ ਆਵੇ, ਤੇ ਇਹਦੀ ਅਸੀਂ ਉੱਥੇ ਗਏ ਆ ਤੇ ਕੁੜੀ ਬੈਠੀ ਸੀਗੀ, ਇਹਦੀ ਮਾਂ ਬੈਠੀ ਦਾ ਬਾਪ ਵੀ ਬੈਠਾ ਸੀਗਾ ਜੀ। ਤੇ ਅਸੀਂ ਕਿਹਾ ਵੀ ਸਾਡੇ ਘਰੇ ਨਾ ਭਾਈ ਆਇਆ ਕਰ, ਵੀ ਸਾਡੇ ਘਰੇ ਸਾਡੀ ਕੁੜੀ ਆ, ਵੀ ਸਾਡੇ ਘਰੇ ਆਉਣ ਦੀ ਲੋੜ ਨਹੀਂ। ਇਹਦੀ ਮਾਂ ਨੇ ਉੱਠ ਕੇ ਮੇਰੇ ਮੁ- ਭਾਈ ਦੇ ਥੱਪੜ ਮਾਰਿਆ। ਠੀਕ ਹੈ ਜੀ। ਜਦ ਥੱਪੜ ਮਾਰਿਆ ਉਹਨੇ ਤਾਂ ਹੱਥ, ਇਹਦਾ ਘਰ ਵਾਲਾ ਬੈਠਾ ਸੀ, ਉਹਨਾਂ ਨਾਲ ਹੱਥੋਂ ਪਾਈ ਹੋ ਗਈ ਸਾਡੀ ਨਾਲ ਦੀ ਨਾਲੇ। ਉਹਨੇ ਸਾਨੂੰ ਜੱਫਾ ਪਾ ਲਿਆ, ਅਸੀਂ ਉਹਨੂੰ ਪਾ ਲਿਆ, ਤੇ ਸਾਡੇ ਘਰ ਦੇ ਇਕੱਠੇ ਹੋ ਕੇ ਆ ਗਏ ਨਾਲ ਦੀ ਨਾਲ, ਸਾਨੂੰ ਛੁਡਾ ਲਿਆ। ਅਸੀਂ ਘਰੇ ਵਗ ਗਏ ਆਪਣੇ ਨਾਲ ਦੀ ਨਾਲ, ਤੇ ਪੰਦਰਾਂ ਤੋਂ ਵੀਹ ਮਿੰਟ ਬਾਅਦ ਪੱਚੀ ਤੋਂ ਤੀਹ ਬੰਦੇ ਆਏ ਨੇ, ਸਾਡੇ ਹਾਲ ਕਰਦੇ ਇੰਨੇ ਬੁਰੇ ਕਰ ਗਏ, ਮਾਰਨ ਮਰੀਏ। ਮੇਰੇ ਭਾਈ ਬਾਹਰ ਸੀਗਾ, ਇੱਕ ਛੋਟਾ ਮੇਰਾ ਭਾਈ ਬਾਹਰ ਸੀਗਾ, ਜਿਹਨੇ ਥੱਪ ਜਿਹਨੇ ਜਿਨ੍ਹਾਂ ਨੇ ਥੱਪੜ ਮਾਰੇ ਮੇਰੇ ਭਾਈ ਦੇ, ਉਸ ਟਾਈਮ ਉਹ ਬਾਹਰ ਸੀ।
ਲੜਾਈ ਕਿਹੜੀ ਜਗ੍ਹਾ ਹੋਈ ਹੈ?
ਲੜਾਈ ਇਹ ਬੰਤਰਾਮ ਕਲੋਨੀ 'ਚ ਹੋਈ ਹੈ ਜੀ। ਤੇ
ਤੇ ਇਹ ਤੁਹਾਨੂੰ ਪਛਾਣ ਹੈ ਕੁਝ ਬੰਦਿਆਂ ਦੀ?
ਮੈਨੂੰ ਤਿੰਨ ਬੰਦਿਆਂ ਦੀ ਪਛਾਣ ਆ ਜੀ, ਇੱਕ ਅੰਮ੍ਰਿਤਪਾਲ ਆ ਜੀ, ਇੱਕ ਖਾਨ ਆ ਜੀ ਜਿਹੜਾ ਇੱਥੇ ਲਵੀ ਆ ਸਾਡੇ ਘਰ ਦਾ, ਜਿਹਦੀ ਜਿਹਦੀ ਘਰ ਵਾਲੀ ਨੇ ਥੱਪੜ ਮਾਰਿਆ ਮੇਰੇ ਕੰਮ ਭਾਈ ਦੇ, ਤੇ ਇੱਕ ਸੋਨੂ ਆ ਜੀ ਮੁੰਡਾ।
ਤੁਹਾਡੇ ਪਹਿਲਾਂ ਇਹ ਭਾਂਡੇ ਭੁੰਡੇ ਵੀ ਮਾਂਜਦੇ ਰਹੇ ਨੇ ਛੋਟੇ ਹੁੰਦੇ?
ਹਾਂਜੀ ਹਾਂਜੀ, ਪਹਿਲਾਂ ਕੰਮ ਕਰਦੇ ਸੀ ਸਾਡੇ ਰੇਹੜੀਆਂ ਦੇ ਕੰਮ ਕਰਕੇ ਗਏ ਨੇ ਬਹੁਤ ਟਾਈਮ।
ਅੱਛਾ।
ਤੇ ਅਸੀਂ ਤਾਂ ਸਾਨੂੰ ਇਹੋ ਜਿਹੀ ਗੱਲ ਸੋ- ਸੋਚੀ ਵੀ ਨਹੀਂ ਹੈਗੀ ਵੀ ਸਾਡੇ ਨਾਲ ਇਹ ਗੱਲਾਂ ਹੋਣਗੀਆਂ, ਵੀ ਇਹ ਕਰ ਸਕਦੇ ਨੇ ਇਹੋ ਜਿਹਾ ਕੁਝ।
ਅੱਛਾ।
ਇਹਨਾਂ ਨੇ ਆ ਕੇ ਸਾਡੇ ਜਦ ਦੋ ਸੌ ਪੰਦਰਾਂ ਤੋਂ ਵੀਹ ਮਿੰਟ ਬਾਅਦ ਅਸੀਂ ਅੰਦਰ ਵਾ ਕੇ ਕੁੰਡੇ ਕਾਂਡੇ ਲਾ ਲਏ। ਮੇਰਾ ਭਾਈ ਨਾਲ ਹੀ ਰਹਿੰਦਾ ਉਹ।
ਜਿਹੜੀਆਂ ਗੱਡੀਆਂ ਗੁੱਡੀਆਂ, ਗੇਟ ਬਣੇ, ਸਾਰਾ ਕੁਝ ਇਹਨਾਂ ਨੇ ਭੰਨਿਆ?
ਇਹਨਾਂ ਨੇ ਕਰਿਆ ਜੀ ਸਾਰਾ ਕੁਝ। ਸਾਡੇ ਗੱਡੀਆਂ 'ਚ ਕੈਮਰੇ, ਸਾਡੇ ਕੋਲ ਵੀਡੀਓ ਆ ਬਕਾਇਦਾ ਬਣੀ ਹੋਈ, ਤੇ ਵੀਡੀਓ ਵੀ ਸਾਡੇ ਕੋਲ ਹੈਗੀ ਆ, ਕੁੱਟਦੇ ਮਾਰਦੇ ਦੀ ਵੀਡੀਓ ਹੈਗੀ ਆ ਸਾਡੇ ਕੋਲ। ਬਸ ਹੋਰ ਕੁਝ ਨਹੀਂ। ਬਸ ਅਸੀਂ ਅੰ- ਮੈਂ ਉੱਪਰ ਸੀ ਕੋਠੇ ਤੇ, ਮੈਨੂੰ ਥੱਲੇ ਨਹੀਂ ਆਉਣ ਦਿੱਤਾ ਹੈਗਾ, ਚਾਬੀਆਂ ਰੱਖ ਕੇ ਭੁੱਲ ਗਏ ਅਸੀਂ। ਮੇਰਾ ਭਾਈ ਅੰ- ਮੇਰਾ ਭਾਈ ਬਾਹਰ ਸੀਗਾ, ਉਹਨੂੰ ਇਹ ਕੁੱਟ ਗਏ ਆ ਕੇ ਬਸ। ਮੇਰੇ ਭਾਈ ਦੇ ਸੱਟਾਂ ਬਹੁਤ ਲੱਗੀਆਂ ਹੋਈਆਂ ਨੇ, ਨਜਾਇਜ਼ ਸੱਟਾਂ ਲੱਗੀਆਂ ਨੇ, ਹੱਥ ਸਿਰ 'ਚ ਵੀ ਲੱਗੀ ਹੋਈ ਹੈ ਜੀ ਉਹਦੇ, ਬਾਂਹ ਬੂੰਹ।
ਨਹੀਂ, ਪੁਰਾਣੇ ਰਿਸ਼ਤੇ ਦਾ ਜੀ ਕੋਈ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਬਸ ਬੱਚਿਆਂ ਦਾ ਹੀ ਰੌਲਾ ਹੈ ਵੀ ਬੱਚਿਆਂ ਨੂੰ ਕਹਿੰਦੇ ਸਾਡੇ ਘਰੇ ਨਾ ਆਉਣ। ਬਸ ਅਸੀਂ ਤਾਂ ਇੰਨੀ ਗੱਲ ਕਹਿੰਦੇ ਸੀਗੇ ਵੀ ਜਿਹੜੇ ਜਵਾਕ ਨੇ, ਵੀ ਤੇਰੀ ਕੁੜੀ ਹੈ, ਵੀ ਸਾਡੇ ਘਰੇ ਨਾ ਆਵੇ, ਮੇਰੀ ਕੋਲ ਤੇਰੀ ਕੁੜੀ ਹੈ, ਵੀ ਆਉਣੀ ਨਹੀਂ ਚਾਹੀਦੀ। ਅ ਇੰਨੀ ਓ ਗੱਲ ਅਸੀਂ ਇਹਨੂੰ ਕਿਹਾ ਵੀ ਬੇਟਾ ਸਾਡੇ ਘਰੇ ਨਾ ਆਇਆ ਕਰ ਤੂੰ। ਇਹਦੀ ਜਿਹੜੀ ਇਹਦੀ ਘਰ ਮਾਂ ਹੈ ਇਹਦੀ ਕੁੜੀ ਦੀ, ਉਹਨੇ ਆ ਕੇ ਮੇਰੇ ਭਾਈ ਦੇ ਥੱਪੜ ਮਾਰਿਆ ਬਸ। ਜਦ ਉਹਨੇ ਥੱਪੜ ਮਾਰਿਆ, ਉਸ ਤੋਂ ਬਾਅਦ ਇਹਦਾ ਘਰ ਵਾਲੇ ਨੇ ਉੱਠ ਕੇ ਸਾਨੂੰ ਜੱਫਾ ਪਾਇਆ, ਅਸੀਂ ਸਾਰੇ ਜਾਣੇ ਇੱਕੋ ਲਖਤੇ ਜੱਫੇ ਜੱਫੀ ਹੋ ਗਏ ਉੱਥੇ ਨਾਲ ਦੀ ਨਾਲ।
ਕੋਈ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਅਸੀਂ ਤਾਂ ਕਹਿੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ। ਮੇਰੇ ਘਰ ਦਾ ਹਾਲ ਦੇਖੋ ਵੀ ਕੀ ਕਰਕੇ ਗਏ ਨੇ ਬੰਦੇ ਨੇ, ਕੋਈ ਛੱਡਿਆ ਨਹੀਂ। ਜੇ ਬਾਈ ਚਾਂਸ ਮੈਂ ਵੀ ਬਾਹਰ ਹੁੰਦਾ ਤਾਂ ਇਹ ਮੈਨੂੰ ਮਾਰ ਦਿੰਦੇ ਬੰਦੇ ਪੂਰੇ। ਮਾਰਨ ਦੇ ਨਾਲ ਟਾਕੂਆ ਪਿਸਤੌਲ ਵੀ ਸੀਗੇ ਇਹਨਾਂ ਕੋਲ, ਕਿਰਪਾਨਾਂ ਰਾੜਾਂ ਇਹਨਾਂ ਦੇ ਕੋਲ ਸੀਗੀਆਂ, ਵੀਡੀਓ ਦੇ ਵਿੱਚ ਵੀ ਦਿਖ ਰਹੀਆਂ ਨੇ, ਤੁਸੀਂ ਦੇਖੋ ਵੀ ਕੀ ਕੁਛ ਨਹੀਂ ਹੈਗਾ ਇਹਨਾਂ ਦੇ ਕੋਲ। ਬਸ ਇੰਨੀ ਮੈਂ ਤਾਂ ਅਰਦਾਸ ਕਰੂੰਗਾ ਵੀ ਮਾਲਕ ਵੀ ਇਹਨਾਂ ਨੂੰ ਬਸ ਤੋਂ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਬੰਦਿਆਂ ਨੂੰ। ਅਸੀਂ ਤਾਂ ਇਹ ਇਨਸਾਫ ਮੰਗਦੇ ਹਾਂ ਵੀ ਬਸ ਗਾਹਾਂ ਨਾ ਕਿਸੇ ਨਾਲ ਹੋਰ ਪੰਗਾ ਪਵੇ ਇਹੋ ਜਿਹਾ ਕੋਈ।
ਰਾਤ ਜਿਹੜੀ ਲੜਾਈ ਹੋਈ ਉਹਦੇ ਬਾਰੇ ਕੀ ਕਹੋਗੇ?
ਗੰਗਾ ਮੰਦਿਰ ਦੇ ਨਜ਼ਦੀਕ ਸੋਨੂ ਕਚੋਰੀਆਂ ਦੇ ਘਰੇ ਹਮਲਾ ਹੋਇਆ ਜੀ।
ਇਹਨਾਂ ਜੀ ਇਹਨਾਂ ਦੀ ਆਪਸ 'ਚ ਆਂਢੀ ਗੁਆਂਢੀਆਂ ਦੀ ਲੜਾਈ ਸੀਗੀ ਤੇ ਉਹਦੇ ਸਬੰਧ ਨੂੰ ਲੈ ਕੇ ਇਹਨਾਂ ਦੀ ਕੋਈ ਅ, ਆਪਸ 'ਚ ਲੜਾਈ ਝਗੜਾ ਹੋ ਗਿਆ ਤੂੰ ਤੂੰ ਮੈਂ ਮੈਂ ਨੂੰ ਲੈ ਕੇ।
ਠੀਕ ਹੈ ਜੀ।
ਤੇ ਕੱਲ੍ਹ ਐਡਮਿਟ ਹੋਏ ਸੀਗੇ ਜੀ ਤੇ ਹੁਣ ਆਈਓ ਸਾਡਾ ਗਿਆ ਹੋਇਆ।
ਠੀਕ ਹੈ।
ਉਹ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ ਤੇ ਰਾਊਂਡ ਅਪ ਕਰਕੇ ਅਸੀਂ ਬੰਦੇ ਅੰਦਰ ਦੇਵਾਂਗੇ।
ਤੇ ਦੇਖਣ ਚ ਆਇਆ ਉਹਨਾਂ ਦੇ ਘਰ ਤੇ ਹਮ- ਹਮਲਾ ਜਿਹੜਾ ਹੋਇਆ ਬਹੁਤ ਜ਼ਿਆਦਾ ਹੋਇਆ, ਗੱਡੀ ਵੀ ਖਤਮ ਕਰ ਦਿੱਤੀ ਹੈ, ਖਾਪਰੇ, ਕਿਰਪਾਨਾਂ, ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਜੀ। ਹਾਂ।
ਹਾਂਜੀ, ਉਹ ਅਸੀਂ ਸਾਰੇ ਰਿਕਵਰ ਕਰਾਂਗੇ। ਕੋਈ ਇਹ ਬਾਹਰ ਇੱਟਾਂ ਉੱਟਾਂ ਜਿਹੀਆਂ ਪਈਆਂ ਦੱਸਦੇ ਸੀਗੇ ਵੀ ਉਹ ਇਹਨਾਂ ਨੇ ਮਾਰੀਆਂ ਨੇ, ਉਹਨਾਂ ਦੇ ਘਰੇ ਹਮਲਾ ਕੀਤਾ ਤੇ ਉਹ ਸਾਰੇ ਅਸੀਂ ਬੰਦੇ ਰਾਊਂਡ ਅਪ ਕਰ ਲਾਂਗੇ।
ਠੀਕ ਹੈ ਜੀ। ਠੀਕ।